ਕੋ ਜੇਨ ਦੇ ਮੁਖਮਤੀ ਸਾਹਿਬ ਅਬਦੁੱਲਾ ਸਾਹਿਬ ਦਾ ਜਿਹੜਾ ਬਿਆਨ ਹੈ ਉਹ ਬਹੁਤ ਹੀ ਮਹਸਮਦਾਰ ਤੇ ਗੈਰਵਾਚਕ ਹੈ। ਅਰ ਅਸੀਂ ਪੰਜਾਬ ਵਾਡੇ ਤਾਂ ਉਮੀਦ ਨਹੀਂ ਕਰਦੇ ਕਿ ਅਗਰ ਅਬਦੁੱਲਾ ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ ਇੱਕ ਇਸ ਤਰ੍ਹਾਂ ਦਾ ਕੋਈ ਬਿਆਨ ਦੇ ਦੇ। ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਗੈ ਪਾਣੀਆਂ ਦਾ ਦੇਖੋਗੇ ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ ਉਹ ਪੰਜਾਬ ਦਾ ਗੈਰ ਪੇਰੀਨ ਰਾਜ ਜਿਵੇਂ ਰਾਜਸਥਾਨ ਹੈ ਇਹਨਾਂ ਨੂੰ ਇੰਨੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸੜੇ ਦੇ ਦਿੱਤਾ ਗਿਆ ਜਿਹਨੂੰ ਤਾਂ ਹੱਕ ਹੀ ਨਹੀਂ ਬਣਦਾ ਸੀ ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਨਸਲ ਹੋ ਰਹੀ ਹੈ ਪਰ ਉਹ ਪਾਣੀ ਦੋ ਸਾਧੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ ਤੇ ਛੱਟੂ ਕਾਟ ਹੁੰਦਾ ਸੀ ਇਹ ਕਹਿੰਦੇ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ ਉਹ ਬੇਇਨਸਾਫੀ ਹੁਣ ਦੂਰ ਹੋਏ ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਈ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ ਹੈ ਤੇ ਮੈਂ ਸਭ ਨੂੰ ਕਿਸੇ ਤਰੀਕੇ ਬਾਝੁ ਬਣੀ। ਔਰ ਮੈਂ ਤਾਂ ਉਹਨਾਂ ਨੇ ਵੀ ਯਾਦ ਕਰਾਉਣਾ ਕਿ ਆ ਹੁਣ ਵੀ ਜਿਹੜੀ ਪਾਕਿਸਤਾਨ ਨਾਲ جنگ ਲੱਗੀ ਸੀ ਸਭ ਤੋਂ ਵੱਡਾ ਬੋਝ ਤੇ ਹੁਣ ਵੀ ਪੰਜਾਬ 'ਤੇ ਪੈ ਰਿਹਾ ਸੀ। ਸਾਡਾ ਸਭ ਤੋਂ ਵੱਡਾ ਜੱਗ ਦਾ ਮਾਦਾਨ ਤਾਂ ਹੁਣ ਵੀ ਪੰਜਾਬ ਹੀ ਬਣਦਾ ਸੀ। ਪੰਜਾਬ ਦੀ ਇਸ ਗੱਲ ਨੂੰ ਵੀ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ। ਕਿ ਤੁਸੀਂ ਜਿੰਨਾਂ ਤੋਂ ਪਾਣੀ ਲੈ ਰਹੇ ਹੋ ਜਦੋਂ ਉਸ ਦੇਸ਼ ਨਾਲ جنگ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ। ਇਸ ਕਰਕੇ ਇਹਰ ਵਾਰਗਤ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਪੰਜਾਬ ਦਾ ਪੂਰਾ ਹੱਕ ਪੜਦਾ ਸਗੋਂ ਜ਼ਿਆਦਾ ਪੜਦਾ ਕਿ ਪਹਿਲੀ ਬੇਇਨਸਾਫੀ ਵੀ ਹੁਣ ਟੁੱਟ ਗਈ ਕੰਨੀ ਤੋਂ ਹਮੇਸ਼ਾ ਬਕਰ ਜਦੋਂ ਹੁਣ ਗੱਲ ਅੱਗੇ ਚੱਲੇਗੀ ਅਸੀਂ ਡਟ ਕੇ ਜਿਹੜਾ ਹੈਗਾ ਪੰਜਾਬ ਦੇ ਹੱਕ ਦੇ ਵਿੱਚ ਖੜਾਂਗੇ ਕਿਉਂਕਿ ਸਰਕਾਰ ਤੋਂ ਮੰਗ ਕਰ ਰਹੇ ਕਿ ਬਿਲਕੁਲ ਹੁਣ ਵਾਰ-ਵਾਰ ਪੰਜਾਬ ਦੇ ਨਾਲ ਟੱਕਰ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਆਪਣਾ ਆਪਣਾ ਹੱਕ ਮਿਲੇ ਸਹੀ ਤਰੀਕੇ ਨਾਲ ਡਿਸਟ੍ਰਿਬਿਊਸ਼ਨ ਹੋਵੇ ਲੇਕਿਨ ਜਿਹੜੀ ਹੈ ਪੰਜਾਬ ਦੇ ਨਾਲ ਐਡੀ ਕੀ ਟੱਕਰ ਨਹੀਂ ਚੱਲਦੀ ਕਿਉਂਕਿ ਪੰਜਾਬ ਸਰਕਾਰ ਨੂੰ ਵੀ ਆਉਂ ਨਾ ਸਰਕਾਰ ਦੀ ਬੜੀ ਵੱਡੀ ਡਿਊਟੀ ਪੰਦੀ ਸਭ ਤੋਂ ਪਹਿਲਾਂ ਤੇ ਉਹਨਾਂ ਨੇ ਅੱਗੇ ਆਉਣਾ ਚਾਹੀਦਾ ਕਿਉਂਕਿ ਆਫੀਸ਼ੀਅਲੀ ਤਾਂ ਜਿਹੜੀ ਇਹ ਸਟੇਟ ਦੀ ਗਵਰਨਮੈਂਟ ਹੈ ਉਹ ਹੀ ਰਿਪਰਿਜ਼ੈਂਟ ਕਰਦੀ ਹੈ ਸੋ ਪਹਿਲੇ ਦੇਖੋ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸਾਹਿਬ ਅਬਦੁੱਲਾ ਸਾਹਿਬ ਦਾ ਜਿਹੜਾ ਬਿਆਨ ਹੈ ਉਹ ਬਹੁਤ ਹੀ ਨਸੰਮਾਨਯਕ ਤੇ ਗੈਰਵਾਜਬ ਹੈ ਔਰ ਅਸੀਂ ਪੰਜਾਬ ਵਡੇ ਤਾਂ ਉਮੀਦ ਨਹੀਂ ਕਰਦੇ ਕਿ ਅਬਦੁੱਲਾ ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ ਇੱਕ ਇਸ ਦਾ ਕੋਈ ਗਿਆਨ ਦੇਖੋ ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਗ੍ਰਹਿ ਪਾਣੀਆਂ ਦਾ ਦੇਖੋਗੇ ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ ਉਹ ਪੰਜਾਬ ਦਾ ਗੈਰ ਪੇਰੀਨ ਰਾਜ ਜਿਵੇਂ ਰਾਜਸਥਾਨ ਹੈ ਇਹਨਾਂ ਨੂੰ ਇੰਨੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸ ਵੇਲੇ ਦੇ ਦਿੱਤਾ ਗਿਆ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਨਸਲ ਹੋ ਰਹੀ ਹੈ ਪਰ ਉਹ ਪਾਣੀ ਦੋ ਸਾਧੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੱਡਿਆ ਜਾਣਾ। ਇਹ ਘੱਟੋ-ਘੱਟ ਹੁਣ ਤਾਂ ਸੀ ਵੀ ਇਹ ਕਰਦੇ ਆ ਕਿ ਜੋ ਸਾਡੇ ਨਾਲ ਬਿੰਨ ਸਾਹਿਬ ਦੀ ਪਹਿਲਾ ਹੋਈ ਐ। ਉਹ ਬਿੰਨ ਸਾਹਿਬ ਵੀ ਹੁਣ ਦੂਰ ਹੋਈ। ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਏ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ ਹੈ ਤਾਂ ਮੈਂ ਸਮਝਦਾ ਇਹ ਕਿਸੇ ਤਰੀਕੇ ਵੱਜੂ ਨਹੀਂ। ਔਰ ਮੈਂ ਤਾਂ ਉਹਨਾਂ ਨੂੰ ਵੀ ਯਾਦ ਕਰਾਉਣਾ ਕਿ ਆ ਹੁਣ ਵੀ ਜਿਹੜੀ ਪਾਕਿਸਤਾਨ ਦਾ ਜੰਗ ਲੱਗੀ ਸੀ। ਸਭ ਤੋਂ ਵੱਡਾ ਬੋਝ ਤੇ ਹੁਣ ਵੀ ਪੰਜਾਬ ਤੇ ਪਿਆ ਰਿਹਾ ਸੀ। ਸਾਡਾ ਸਭ ਤੋਂ ਵੱਡਾ ਜੱਗ ਦਾ ਮਾਦਾਨ ਤਾਂ ਹੁਣ ਵੀ ਪੰਜਾਬ ਹੀ ਬੰਦੇ ਆ। ਪੰਜਾਬ ਦੀ ਇਸ ਗੱਲ ਨੂੰ ਵੀ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਤੁਸੀਂ ਜਿੰਨਾ ਤੋਂ ਪਾਣੀ ਲੈ ਰਹੇ ਹੋ ਜਦੋਂ ਉਸ ਤੇਸ਼ ਨਾਲ ਜੰਗ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋ। ਇਸ ਕਰਕੇ ਗੈਰਵਾਜਬ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਪੰਜਾਬ ਦਾ ਪੂਰਾ ਹੱਕ ਪੜਦਾ ਸਭ ਤੋਂ ਜ਼ਿਆਦਾ ਪੜਦਾ ਕਿ ਪਹਿਲੀ ਬੇਇਨਸਾਫੀ ਵੀ ਹੁਣ ਟੁੱਟ ਗਈ। ਕੰਨੀ ਨੂੰ ਹਮੇਸ਼ਾ ਬੜਾ ਜਦੋਂ ਹੁਣ ਗੱਲ ਅੱਗੇ ਚੱਲੇਗੀ ਅਸੀਂ ਡਟ ਕੇ ਜਿਹੜਾ ਹੈਗਾ ਪੰਜਾਬ ਦੇ ਹੱਕ ਦੇ ਵਿੱਚ ਖੜਾਂਗੇ ਕਿਉਂਕਿ ਸਰਕਾਰ ਤੋਂ ਬੰਕਰ ਰਹਿ ਕੇ ਬਿਲਕੁਲ ਹੁਣ ਵਾਰ-ਵਾਰ ਪੰਜਾਬ ਦੇ ਨਾਲ ਟੱਕਰ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਆਪਣਾ ਆਪਣਾ ਹੱਕ ਮਿਲੇ ਸਹੀ ਤਰੀਕੇ ਨਾਲ ਡਿਸਟ੍ਰੀਬਿਊਸ਼ਨ ਹੋਵੇ ਦੇਖਣ ਜਿਹੜੀ ਆ ਪੰਜਾਬ ਦੇ ਨਾਲ ਐਡੀ ਕੀ ਟੱਕਰ ਨਹੀਂ ਕਰਦੀ ਕਿਉਂਕਿ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਦੀ ਬੜੀ ਵੱਡੀ ਡਿਊਟੀ ਪੈਂਦੀ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਅੱਗੇ ਹੋਣਾ ਚਾਹੀਦਾ ਕਿਉਂਕਿ ਆਫੀਸ਼ੀਅਲੀ ਤਾਂ ਜਿਹੜੀ ਇਹ ਸਟੇਟ ਦੀ ਗਵਰਨਮੈਂਟ ਹੈ